ਕਈ ਤਾਂ ਅੱਠ ਅੱਠ ਵਜੇ ਤੱਕ ਉੱਠਦੇ ਹੀ ਨਹੀਂ।
ਉਹੀ ਤਾਂ ਤੁਹਾਨੂੰ ਕਹਿ ਰਿਹਾ, ਕਦੋਂ ਲੋਕਾਂ ਦੀਆਂ ਅੱਖਾਂ ਮਲਦੇ ਹੁੰਦੇ, ਅਸੀਂ ਲੋਕਾਂ ਦੇ ਗੇਟ ਖੜਕਾ ਦਈਦੇ, ਭਾਜੀ ਪਾਰਸਲ ਆਇਆ। ਉਹ ਵੀ ਕਹੂਗੇ ਯਾਰ ਤੂੰ ਸਵੇਰੇ ਸਵੇਰੇ ਮੂੰਹ ਚੱਕ ਕੇ ਆ ਗਿਆ। ਮੂੰਹ ਨਹੀਂ ਚੱਕ ਕੇ ਆਏ, ਅਸੀਂ ਪੰਜ ਵਜੇ ਦੇ ਉੱਠੇ ਹੋਏ ਆ ਮਾਲਕੋ।
ਹਾਂ।
ਅਸੀਂ ਆਪਣੀ ਕਾਰ ਕਿਰਤ ਕਰਨ ਆਏ ਆ। ਜੇ ਤੁਸੀਂ ਫੈਕਟਰੀ ਜਾ ਕੇ ਤੁਹਾਨੂੰ ਕੋਈ ਕਹੇ ਤੂੰ ਮੂੰਹ ਚੱਕ ਕੇ ਆ ਗਿਆ, ਤੁਸੀਂ ਕਿੱਥੇ ਕੰਮ ਕਰਨ ਜਾਂਦੇ ਆ, ਤੁਹਾਨੂੰ ਕੋਈ ਜਾਂਦੇ ਨੂੰ ਕੋਈ ਕਹਿ ਦੇਵੇ ਤੂੰ ਮੂੰਹ ਚੱਕ ਕੇ ਆ ਗਿਆ, ਮੈਂ ਤੁਹਾਡੀ ਚੀਜ਼ ਤੁਹਾਨੂੰ ਦੇਣ ਆਇਆ, ਤੁਸੀਂ ਮੰਗਾਈ ਆ।
ਹਾਂ, ਸਗੋਂ ਸਗੋਂ ਬੰਦਾ ਤਾਂ ਕਹਿੰਦਾ ਮੈਨੂੰ ਛੇਤੀ ਮਿਲੇ, ਆਪਾਂ ਅੱਜ ਆਰਡਰ ਕਰਦੇ
ਹਾਂ, ਕਈ ਕਹਿ ਦੂਗੇ ਯਾਰ ਤੁਸੀਂ ਭਾਜੀ ਸਵੇਰੇ ਸਵੇਰੇ ਆ ਗਏ, ਬਾਰਾਂ ਵਜੇ ਆਇਓ। ਯਾਰ ਅਸੀਂ ਇੱਕ ਜਾਣੇ ਕੋਲ ਨਹੀਂ ਆਉਣਾ, ਬਾਰਾਂ ਵਜੇ ਆਇਓ ਯਾਰ ਭਾਜੀ, ਮੈਂ ਤੁਹਾਡੇ ਇਕੱਲੇ ਕੋਲ ਨਹੀਂ ਆਉਣਾ ਬਾਰਾਂ ਵਜੇ, ਮੈਂ ਸੌ ਜਾਣੇ ਕੋ ਬਾਰਾਂ ਜਾਣੇ ਜੋ ਮਿਲੂੰਗਾ ਸ਼ਾਮੀ, ਮੈਂ ਵੀ ਘਰੇ ਜਾਣਾ, ਮੇਰੀ ਵੀ ਮਾਂ ਬੈਠੀ ਹੈ, ਮੈਂ ਵੀ ਸਾਰਾ ਦਿਨ ਬੈਗ ਲੈ ਕੇ ਨਹੀਂ ਘੁੰਮੀ ਜਾਣਾ।
ਆਹੋ, ਇਹ ਵੀ ਪ੍ਰੋਬਲਮ ਹੈਗੀ ਆ। ਹਾਂ, ਕਿੰਨੇ ਕੋਲ
ਇੱਕ ਟਾਈਮ ਹੁੰਦਾ ਜੇ ਤੁਸੀਂ ਅੱਠ ਘੰਟੇ ਜੋਬ ਕਰਦੇ ਪਏ ਅੰਦਰ ਬੈਠੇ, ਤੇ ਅਸੀਂ ਵੀ ਤੁਹਾਡੇ ਕੋਈ ਘੁੰਮ ਕੇ ਵਾਪਸ ਉੱਥੇ ਜਾਣਾ। ਕਿਸੇ ਜੇ ਉਹ ਵੀ ਮਿਹਨਤ ਕਰ ਰਿਹਾ, ਤੁਸੀਂ ਵੀ ਮਿਹਨਤ ਕਰ ਰਹੇ ਹੋ, ਦੋਨੇ ਜਣੇ ਮਿਹਨਤ ਕਰਕੇ ਕੀ ਹੋਊਗਾ ਭਾਜੀ। ਹੁਣ ਰਾਈਟ ਮੈਂ ਸਾਢੇ ਕੁ ਨੌ ਨਿਕਲ ਜਾਂਦਾ, ਕਈ ਵਾਰੀ ਬੰਦਾ ਖਿੱਚ ਜਾਂਦਾ, ਭਾਈ ਸਵੇਰੇ ਸਵੇਰੇ ਆ ਗਏ ਮੂੰਹ ਚੱਕ ਕੇ, ਕਿੱਥੋਂ ਦਈਏ ਕਿੱਥੋਂ ਪੈ ਦਈਏ ਭਾਜੀ?
ਤਿਆਰ ਹੋਣੇ ਯਾਰ, ਅਸੀਂ ਤਾਂ ਜਾਣਾ ਕੰਮ ਤੇ।
ਮੈਂ ਥੋੜੀ, ਮੈਨੂੰ ਤਾਂ ਪਤਾ ਵੀ ਨਹੀਂ ਤੁਸੀਂ ਕਿਉਂ ਮੰਗਾਇਆ, ਕਿਹੜੀ ਚੀਜ਼ ਲਈ ਮੰਗਾਇਆ, ਕੀ ਕਰਨਾ ਤੁਸੀਂ। ਤੁਹਾਡੀ ਚੀਜ਼ ਆਈ, ਮੈਂ ਤੁਹਾਡੇ ਕੋਲ ਆਇਆ, ਨਹੀਂ ਲੈਣਾ ਸਿੱਧਾ ਕਹੋ। ਕਦੋਂ ਇੱਦਾਂ ਬੰਦੇ ਨੂੰ ਕੋਈ ਸੁਣਾਉਂਦੇ ਹੋ ਕਿ ਯਾਰ ਭਾਜੀ ਮਿਹਨਤ ਕੋਈ ਇਨਸਾਨ ਨਹੀਂ ਕਰ ਰਹੇ ਤੁਸੀਂ, ਤੁਹਾਡੀ ਚੀਜ਼ ਤੁਹਾਡੇ ਤੱਕ ਪਹੁੰਚਾਤੀ, ਹੁਣ ਤੁਸੀਂ ਲੈਣੀ ਨਹੀਂ ਲੈਣੀ, ਉਹ ਤੂੰ ਆ ਗਿਆ ਯਾਰ ਆਹ ਵਾ ਉਹ ਆ, ਚਲੋ ਪਰਮਾਤਮਾ ਦੇਖਦਾ।
ਹਾਂ, ਨਹੀਂ ਇਹ ਬਹੁਤ ਪ੍ਰੋਬਲਮ ਹੈਗੀ ਆ, ਬੰਦਾ ਕਹਿੰਦਾ ਸਵੇਰੇ ਸਵੇਰੇ
ਕਈ ਉਹ ਵੀ ਸੁਣ ਲਓ ਭਾਜੀ, ਕਈ ਸਾਰੇ ਨਹੀਂ ਮਾੜੇ ਹੁੰਦੇ ਕਹਿੰਦੇ ਨੇ ਨਾ, ਤੇ ਕਈ ਇੰਨੇ ਵਧੀਆ ਹੁੰਦੇ, ਭਾਜੀ ਆਓ ਅੰਦਰ ਬੈਠੋ, ਰੋਟੀ ਖਾ ਰਹੇ, ਤੁਸੀਂ ਵੀ ਆਓ।
ਅੱਛਾ,
ਉਹ ਚੀਜ਼ਾਂ ਵਧੀਆ ਲੱਗਦੀਆਂ ਯਾਰ ਭਾਜੀ। ਕਈ ਬੰਦੇ ਤਾਂ ਮੇਰੇ ਨਾਲ ਇੰਨਾ ਕੁ ਪਿਆਰ ਕਰਦੇ ਨਾ।
ਅੱਛਾ, ਇਹ ਮੈਨੂੰ ਥੋੜਾ ਡਿਫਰੈਂਸ ਦੱਸਿਓ ਵੀ ਵੱਡੀਆਂ ਕੋਠੀਆਂ ਵਾਲੇ ਪੁੱਛਦੇ ਆ ਕਿ ਦਰ- ਦਰਮਿਆਨੇ ਘਰਾਂ
ਦਿਲ ਭਾਜੀ ਸਭ ਤੋਂ ਪਹਿਲਾਂ ਕੋਠੀਆਂ, ਮੈਂ ਕਹਿੰਦਾ ਕੋਠੀਆਂ ਤੇ ਘਰਾਂ ਦਾ ਕੋਈ ਮੈਟਰ ਨਹੀਂ ਕਰਦਾ।
ਅੱਛਾ।
ਦਿਲ ਬੰਦੇ ਦਾ ਅੰਦਰੋਂ ਕਿੱਦਾਂ ਦਾ, ਦਿਲ ਮੈਟਰ ਕਰਦਾ।
ਹੂੰ ਜਿਹੜਾ ਬੰਦਾ, ਮੈਂ ਇਹ ਵੀ ਕਹਿਣਾ ਹੁੰਦਾ ਕਈ ਵਾਰੀ ਵੀ ਜਿਹੜਾ ਬੰਦਾ ਡਰਾਈਵਰ ਦੀ, ਸਿਕਿਉਰਿਟੀ ਗਾਰਡ ਦੀ ਜਾਂ ਆਪਣੇ ਮੇਡ ਦੀ ਜਾਂ ਕੋਈ ਵੀ ਇਦਾਂ ਦੀ ਉਹਦੀ ਇੱਜ਼ਤ ਕਰਦਾ ਨਾ, it means ਉਹਦੇ ਸੰਸਕਾਰ ਵਧੀਆ ਦਿੱਤੇ ਉਹਦੇ, ਕਿਉਂਕਿ ਉਹ ਵੀ ਬੰਦੇ ਨੇ ਜਿਹੜਾ ਇਹ ਸੋਚਦਾ ਵੀ ਉਹ ਮਿਹਨਤ ਕਰਦੇ ਆ।
ਹੂੰ
ਜਿਹੜਾ ਬੰਦਾ ਇੱਕ ਪੈਸੇ ਵਾਈਜ਼ ਜਾਂ ਜਿਹੜੀ ਜੌਬ ਵਾਈਜ਼ ਕਿਸੇ ਨੂੰ ਛੋਟਾ ਸਮਝਦਾ ਨਾ, ਉਹ ਸਭ ਤੋਂ ਮਾੜੀ ਗੱਲ ਆ।
ਸਹੀ ਗੱਲ ਆ। ਹਾਂ ਭਾਈ, ਕਿਸੇ ਨੂੰ ਕਹਿੰਦਾ ਆਪਾਂ ਮਾੜਾ ਕਹਿ ਨਹੀਂ ਕਹਿਣਾ ਹੀ ਕਿਉਂ ਆ? ਤੁਹਾਨੂੰ ਪਰਮਾਤਮਾ ਨੇ ਇਹ ਹੱਕ ਨਹੀਂ ਦਿੱਤਾ।
ਹਾਂ।
ਜੋ ਗਲਤ ਕਰਦਾ ਰੱਬ ਦੇਖਦਾ। ਤੁਸੀਂ ਉਹਨੂੰ ਮਾੜਾ ਕਹਿ ਕੇ ਆਪਣੀ ਜ਼ੁਬਾਨ ਗੰਦੀ ਕਰਦੇ ਹੋ, ਆਪਣੇ ਕਰਮ ਗੰਦੇ ਕਰ ਰਹੇ ਹੋ ਤੁਸੀਂ।
ਹਾਂ,
ਯਾਰ ਜੋ ਕਰਦਾ ਪਰਮਾਤਮਾ ਦੇਖਦਾ, ਸਿੱਧਾ ਕਹਿ ਦੋ ਆਹ ਚੀਜ਼ ਬਣੀ ਕਾਹਨੂੰ ਕਹਿ, ਤਾਂ ਹੀ ਕਹੀ ਜਾਂਦੀ। ਸਿਆਣੇ ਕਹਿੰਦੇ ਸੀਗੇ ਕਿ ਯਾਰ ਜੋ ਕਰਦਾ ਰੱਬ ਦੇਖਦਾ, ਕਹਿ ਹੀ ਦਿੰਦਾ ਬੰਦਾ, ਬਜ਼ੁਰਗ ਕਈ ਕਹਿੰਦੇ ਹੀ ਆ, ਮਾਂ ਪਿਓ ਵੀ ਕਹਿੰਦੇ ਉਹ ਪੁੱਤ ਕਰਦਾ ਉਹਨੂੰ ਕਰੀ ਜਾਂਦੇ, ਰੱਬ ਦੇਖਦਾ ਉੱਪਰ, ਸੱਚੀ ਦੇਖਦਾ ਭਾਜੀ।
ਹਾਂ, ਇਹ ਗੱਲ ਪੱਕੀ ਆ।
ਅੱਜ ਤੋਂ ਮੈਂ ਤੁਹਾਨੂੰ ਦੱਸਦਾ, ਮੇਰੇ ਨਾਲ ਕਿਸੇ ਬੰਦੇ ਨੇ ਧੋਖਾ ਕੀਤਾ, ਪੈਸੇ ਮੇਰੇ ਪਾਰਸਲ ਦੇ ਮਾਰ ਲਏ, ਚਲੋ ਉਹਨਾਂ ਹੋਇਆ ਇਦਾਂ, ਮੈਂ ਨਹੀਂ ਚਾਹੁੰਦਾ, ਚਲੋ ਗਲਤੀ ਹੋਇਆ ਭਾਈ। ਕਿਰਤ ਕਹਿੰਦੇ ਕਿੱਦਾਂ ਕਿਸੇ ਦੀ ਹੱਕ ਦੀ ਕਮਾਈ ਮਾਰਨੀ ਭਾਜੀ, ਉਹ ਬੰਦੇ ਦਾ ਨੁਕਸਾਨ ਹੀ ਬਹੁਤ ਵੱਡਾ ਹੋਇਆ। ਚਲੋ ਮੈਂ ਦੱਸਣਾ ਨਹੀਂ ਕੀ ਨੁਕਸਾਨ, ਨੁਕਸਾਨ ਚੌਦਾਂ ਸੌ ਪਿੱਛੇ ਮੈਂ ਕਹਿੰਦਾ ਲੱਖਾਂ 'ਚ ਡੁੱਬ ਗਿਆ ਉਹ।
ਅੱਛਾ।
ਮੇਰੀ ਵੀ ਭਾਈ
ਬਾਅਦ ਚ ਕਾਲ ਆਈ ਕਿ ਨਹੀਂ, ਦੱਸਿਆ ਬੰਦੇ ਨੇ ਕਿ ਨਹੀਂ, ਜਾਂ ਪਤਾ ਤੁਹਾਨੂੰ ਪਤਾ
ਪਤਾ ਭਾਈ ਉੱਥੇ ਘੁੰਮਣਾ ਉਸੇ ਏਰੀਆ ਦਾ ਬੰਦਾ, ਪਰ ਮੇਰੇ ਦਿਲੋਂ ਹਾਏ ਨਿਕਲੇ ਨਾ, ਮੈਂ ਐਡੀ ਧੁੱਪੇ, ਮਈ ਮਹੀਨਾ ਭਾਜੀ, ਐਡੀ ਧੁੱਪ, ਇੱਕ ਵਜੇ ਦਾ ਟਾਈਮ ਦੁਪਹਿਰ ਦਾ, ਮੇਰੇ ਦਿਲੋਂ ਹਾਏ ਨਿਕਲੀ ਨਾ, ਮੈਂ ਕੁਛ ਨਹੀਂ ਕਿਹਾ, ਮੈਂ ਕਿਹਾ ਰੱਬਾ ਤੂੰ ਦੇਖਦਾ।
ਹਾਂ,
ਉੱਪਰ ਬੈਠਾ ਦੇਖਦਾ ਭਾਜੀ। ਜੇ ਤੁਸੀਂ ਕਹਿ ਦੋਗੇ ਨਹੀਂ ਮੈਂ ਇਹਦੇ ਰੱਬ, ਤੁਹਾਨੂੰ ਕੋਈ ਨਹੀਂ ਦੇਖਦਾ, ਉਹ ਉੱਪਰ ਬੈਠਾ ਸੱਚੀ ਦੇਖਦਾ ਨੀਲੀ ਛੱਤ ਵਾਲਾ। ਤੇ ਤੁਸੀਂ ਕਿਸੇ ਨਾਲ ਧੱਕਾ ਕਰ ਰਹੇ ਹੋ, ਤੁਹਾਡੇ ਨਾਲ ਧੱਕਾ ਹੋਣਾ ਉਹ ਲਾਈਫ ਦੇ ਵਿੱਚ, ਚਾਹੇ ਤੁਹਾਡੇ ਐਂਡ ਤੇ ਜਾ ਕੇ ਹੋ ਜਾਵੇ, ਚਾਹੇ ਅਗਲੇ ਦਿਨ ਹੀ ਹੋ ਜਾਵੇ।
ਬੰਦੇ ਨੂੰ ਨਹੀਂ ਛੇਤੀ ਪਤਾ ਲੱਗ ਜਾਂਦਾ ਇਹ ਚੀਜ਼ ਦਾ।
ਲੱਗਣਾ ਚਾਹੀਦਾ ਭਾਜੀ।
ਉਹ ਥੋੜੇ ਟਾਈਮ 'ਚ ਪਤਾ ਲੱਗਦਾ, ਬੰਦਾ ਕਹਿੰਦਾ ਯਾਰ ਉਹਦੇ ਪੈਸੇ ਮਾਰੇ ਸੀ।
ਕਈ ਵਾਰੀ ਕੀ ਹੁੰਦਾ ਭਾਜੀ, ਆਪਾਂ ਸੀਗਾ।
ਉੱਥੇ ਐਂ ਕੀਤਾ
ਸਭ ਤੋਂ ਗੰਦਾ ਕਦੋਂ ਪਤਾ ਲੱਗਦਾ? ਕੋਈ ਬੰਦਾ ਸੌ ਸਾਲ ਦੇ ਕੋਲ ਪਹੁੰਚਦਾ, ਨੱਬੇ ਸਾਲ ਦੀ, ਅੱਸੀ ਸਾਲ ਦੀ ਉਮਰ 'ਚ, ਨਾ ਕੋਈ ਪੁੱਛਦਾ, ਕੱਲਾ ਪਿਆ ਉਹ ਬੈਠੇ ਆ ਭਾਜੀ।
ਆਸ਼ਰਮਾਂ 'ਚ ਬੈਠਿਆ ਕਈ ਤਾਂ ਨਾ।
ਅਸੀਂ ਇੱਕ ਫਲੋਰ ਦੇ ਕੋਲ ਆਪਣੇ ਆਸ਼ਰਮ ਹੈਗਾ ਵਾ, ਉੱਥੇ ਅਸੀਂ ਜਾਣਾ ਹੁਣ ਸੇਵਾ ਦੇਣ, ਸਾਡੇ ਕੋਲ ਦੀ ਪਲੈਨਿੰਗ ਚੱਲਦੀ ਹੈ।
ਅੱਛਾ।
ਤੇ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਤੁਹਾਡੇ ਵੀਡੀਓ ਰਾਹੀਂ ਕਿ ਅਸੀਂ ਸੇਵਾ ਵੀ ਕਰਦੇ ਹਾਂ ਜ਼ਰੂਰ। ਮੇਰਾ ਭਰਾ ਕੋਈ ਸੇਵਾ ਦੇਣਾ ਚਾਹੁੰਦਾ ਵਾ, ਸਾਨੂੰ ਮੈਸੇਜ ਕਰ ਸਕਦਾ, ਮੈਨੂੰ ਕਾਲ ਕਰ ਸਕਦਾ, ਸਾਡੀ ਆਈਡੀ ਤੇ ਪਿਆ ਹੋਇਆ ਨੰਬਰ। ਮੈਂ ਆਪ ਨਹੀਂ ਪਏ ਕਹਿੰਦਾ ਨਾ ਕਿ ਬੰਦੇ ਕੋਹਲੀ ਬਲੌਗਸ ਪੱਚੀ।
ਤੁਹਾਡੀ ਕੀ ਆਈਡੀ ਕੀ ਆ ਉੱਥੇ? ਅੱਛਾ।
ਤੁਸੀਂ ਕੋਹਲੀ ਲਿਖੋਗੇ ਤੁਹਾਡੇ ਭਰਾ ਤੁਸੀਂ ਕੋਹਲੀ ਲਿਖ ਦਿਓ, ਤੁਸੀਂ ਪਿਆਰ ਹੀ ਬਹੁਤ ਕਰਦੇ ਹੋ।
ਦਾ ਹੀ ਆਇਆ ਨਾ। ਅੱਛਾ, ਆਪਣੇ ਆਪ
ਆਪਣੇ ਆਪ ਹੀ ਉੱਪਰ ਆ ਜਾਣਾ ਤੁਹਾਡੇ ਪਿਆਰ ਨਾਲ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ, ਮੈਂ ਇਕੱਲਾ ਇੰਨੀ ਸੇਵਾ ਨਹੀਂ, ਮੈਂ ਇੱਕ ਪਰਿਵਾਰ ਸੋਚਿਆ ਸੀ ਭਾਜੀ ਦਊਂਗਾ, ਮੈਂ ਵੀ ਕਿਰਤ ਕਰਦਾ ਉਨਾ ਕੀ ਮੇਰੀ ਵੀ ਕਮਾਈ ਆ।
ਥੋੜੇ ਥੋੜੇ ਕਰਕੇ
ਸਾਰੇ ਲੋਕਾਂ ਨੇ ਭਾਜੀ ਮੈਂ ਇੱਕ ਵੀਡੀਓ ਪਾਈ ਤੇ ਮੈਂ ਕਹਿੰਦਾ ਘੱਟੋ ਘੱਟ ਮੈਂ ਸੱਤਰ ਅੱਸੀ ਪਰਿਵਾਰਾਂ ਨੂੰ ਲੋਕਾਂ ਕਰਕੇ ਰਾਸ਼ਨ ਪਹੁੰਚਾਤਾ। ਤੁਹਾਡੇ ਕੋਲ ਨਹੀਂ ਟਾਈਮ ਹੈਗਾ, ਪਰ ਅਸੀਂ ਤੁਹਾਡੀ ਬਾਂਹ ਬਣੇ ਆ।
ਜਿਵੇਂ ਮੈਂ ਕੋਵਿਡ 'ਚ ਦੇਖਿਆ ਬਹੁਤ ਮੁੰਡਿਆਂ ਨੇ, ਜੋਮੈਟੋ ਵਾਲਿਆਂ ਨੇ ਜਾਂ ਉੱਦਾਂ ਡਿਲੀਵਰੀ ਵਾਲਿਆਂ ਨੇ ਬਹੁਤ ਸੇਵਾ ਕੀਤੀ ਹੈ ਨਾ, ਉਹ ਵੀ ਦੁੱਧ ਦੁੱਧ ਬਹੁਤ ਦਿੰਦੇ ਰਹੇ ਕਿਉਂਕਿ ਹੋਰ ਬੰਦੇ ਜਾ ਨਹੀਂ ਸਕਦੇ ਸੀਗੇ। ਇੱਕ ਨਾ ਸਾਡੇ ਦੋਸਤ ਨੇ, ਉਹਨਾਂ ਨੇ ਵੀਡੀਓ ਪਾਈ ਇੱਕ ਮੁੰਡੇ ਪਟਿਆਲੇ ਤੋਂ।
ਅੱਛਾ।
ਉਹ ਮੁੰਡਾ ਸਾਈਕਲ ਤੇ ਜਾਂਦਾ ਡਿਲੀਵਰੀ ਕਰਨ ਸ਼ਾਇਦ ਜੋਮੈਟੋ ਦੀ, ਉਹ ਵੀਡੀਓ ਬੜੀ ਵਾਇਰਲ ਹੋਈ ਸੀ।
ਹਾਂਜੀ, ਉਹਨਾਂ ਨੇ ਬਾਅਦ ਚੋਂ ਲੈ ਕੇ ਵੀ ਦਿੱਤਾ ਉਹਨੂੰ।
ਹਾਂ, ਉਹ ਜੇਵੀਐਸ ਰਫਾਲ ਭਾਜੀ ਨੇ ਜਿਹੜੇ ਵੀਡੀਓ ਪਾਈ ਸੀ, ਜੰਗ ਬਹਾਦਰ ਸਿੰਘ।
ਓਕੇ।
ਉਹ ਕੁਦਰਤੀ ਤੁਰੇ ਜਾਂਦੇ ਸੀਗੇ, ਮਤਲਬ ਮੋਟਰਸਾਈਕਲ ਤੇ ਜਾਂਦੇ ਸੀ ਉਹ ਅਕਸਰ ਨਾ ਪਟਿਆਲੇ ਸਾਈਕਲ ਤੇ ਜਾਂਦੇ ਵੀਡੀਓ ਬਣਾਉਂਦੇ ਸੀਗੇ। ਉਹ ਕਹਿੰਦੇ ਮੈਨੂੰ ਮੁੰਡਾ ਦਿਖਿਆ ਬੜੀ ਛੇਤੀ, ਕਹਿੰਦੇ ਬਹੁਤ ਤੇਜ਼ ਭਜਾਉਂਦਾ ਸੀ ਸਾਈਕਲ, ਕਿਉਂਕਿ ਉਹ ਡਿਲੀਵਰੀ ਛੇਤੀ ਕਰਨੀ ਸੀ। ਕਹਿੰਦੇ ਮੈਂ ਉੱਦਾਂ ਹੀ ਜਾਂਦੇ ਜਾਂਦੇ ਨੇ ਵੀਡੀਓ ਬਣਾਈ ਨਾਲ ਨਾਲ ਉਹਦੇ।
ਅੱਛਾ ਜੀ।
ਉਹ ਫਿਰ ਕਿਸੇ ਸਿੰਗਰ ਨੇ, ਉਹ ਵਾਇਰਲ ਬਹੁਤ ਹੋ ਗਈ।
ਹਾਂਜੀ, ਸਿੰਗਰ ਨੇ
ਕਿਸੇ ਸਿੰਗਰ ਨੇ ਦੇਖੀ, ਉਹਦਾ ਨਾਮ ਹੁਣ ਮੈਂ ਵਿਸਰ ਗਿਆ। ਉਹ ਸਿੰਗਰ ਨੇ ਫਿਰ ਉਹਨੂੰ ਬਾਈਕ ਲੈ ਕੇ ਦਿੱਤਾ।
ਹਾਂਜੀ।
ਉਹ ਅੱਜ ਵੀ ਮੁੰਡਾ ਇਹ ਨਹੀਂ ਕਿ ਛੱਡ ਗਿਆ ਡਿਲੀਵਰੀਆਂ, ਹੁਣ ਉਹ ਬਾਈਕ ਤੇ ਕਰਦਾ।
ਤੇ ਇਹ ਦੇਖੋ ਤੁਸੀਂ ਉਹ ਕਿਹੜੇ ਇਨਸਾਨ ਨੇ ਵੀਡੀਓ ਬਣਾਈ, ਉਹ ਕਿੰਨੀਆਂ ਦੁਆਵਾਂ ਲੈ ਗਿਆ।
ਹਾਂ
ਭਾਜੀ ਹੁਣ ਤੁਸੀਂ ਗੱਲ ਕੀਤੀ, ਕਿਉਂ ਕੀਤੀ? ਉਹ ਬੰਦਾ ਇਨਸਾਨ ਵਧੀਆ ਸੀ।
ਹਾਂ।
ਕਿ ਤੁਸੀਂ ਇਨਸਾਨ ਮਾੜਾ, ਉਹਨੂੰ ਆਪਾਂ ਮਾੜਾ ਹੀ ਕਵਾਂਗੇ। ਕਿਹੜਾ ਇਨਸਾਨ ਚੰਗਾ, ਤੁਸੀਂ ਖੁਸ਼ ਹੋ ਕੇ ਉਹਦੇ ਬਾਰੇ ਦੱਸ ਰਹੇ ਹੋ ਕਿ ਉਹ ਇਨਸਾਨ ਨੇ ਕਿਸੇ ਦੀ ਭਲਾ ਕੀਤਾ। ਕੱਲ ਨੂੰ ਮੈਂ ਕੋਈ ਗਲਤ ਕੰਮ ਕਰਦਾ, ਤੁਸੀਂ ਇੱਕ ਗਾਲ ਜ਼ਰੂਰ ਕੱਢੋਗੇ ਮੈਨੂੰ ਮੇਰੀ ਗੱਲ ਕਰਨ ਲੱਗੇ,
ਉਹ ਚਾਹੇ ਉਹ ਮੂੰਹ ਤੋਂ ਨਹੀਂ ਕੱਢਾਂਗੇ, ਅੰਦਰੋਂ ਕਈ ਵਾਰੀ
ਭਾਈ ਨਿਕਲਦੀ ਮੂੰਹ 'ਚ, ਪੰਜਾਬੀ ਬੰਦਾ ਗਾਲ ਇੱਕ ਨਿਕਲੂਗੀ ਜ਼ਰੂਰ ਜੇ ਗਲਤ ਕੰਮ ਕੀਤਾ। ਜੇ ਚੰਗਾ ਕੰਮ ਕੀਤਾ ਉਹ ਬੰਦੇ ਨੇ ਗਾਲ ਨਹੀਂ ਨਿਕਲੂਗੀ ਕਦੀ। ਇਹ ਹੁੰਦੇ ਕਮਾਈ ਕਿਰਤ ਜੋ ਤੁਸੀਂ ਤੁਹਾਡੇ ਮਾਈਂਡ, ਇਹ ਕੀ ਹੁੰਦੇ ਫੈਮਿਲੀ ਹੁੰਦੀ ਭਾਜੀ, ਕਿੱਦਾਂ ਦੀ ਸਿਟੀ ਦੇ ਵਿੱਚ ਬਹਿਣਾ ਸੀ, ਕਿੱਦਾਂ ਦੇ ਬੰਦਿਆਂ 'ਚ ਬਹਿੰਦੇ ਹੋ। ਸਭ ਤੋਂ ਪਹਿਲੀ ਗੱਲ ਮੈਂ ਕਿਹੜਾ ਵੀ ਮੇਰਾ ਹੈ ਬਜ਼ੁਰਗ ਆ ਵੱਡਾ, ਇੱਕ ਟਾਈਮ ਰੱਬ ਨੂੰ ਜ਼ਰੂਰ ਧਿਆਣਾ ਸਿੱਖੋ, ਉਹੀ ਤੁਹਾਡੇ ਵਿੱਚ ਨਰਮੀ ਲਿਆ ਸਕਦਾ ਭਾਜੀ। ਇਨਸਾਨ ਨਹੀਂ ਤਾਂ ਇਸ ਟਾਈਮ ਤਾਂ ਅੱਗ ਦਾ ਬੂਲਾ ਹੀ ਰਹਿੰਦਾ ਭਾਜੀ। ਤੁਹਾਡੀ ਮੋਟਰਸਾਈਕਲ ਦੇ ਕੋਲੋਂ ਮੋਟਰਸਾਈਕਲ ਲੰਘ ਗਿਆ ਨਾ, ਅੱਖਾਂ ਤਾਂ ਐ ਹੁੰਦੀਆਂ ਕਿ ਅੱਖਾਂ ਨੇ ਪਾੜ ਦੇਣਾ।
ਹਾਂ, ਅੱਜ ਕੱਲ੍ਹ ਗੁੱਸਾ ਬਹੁਤ, ਸੜਕ ਵਾਲਾ ਗੁੱਸਾ ਜ਼ਿਆਦਾ ਖਤਰਨਾਕ ਆ, ਬੰਦਾ ਕਹਿੰਦਾ ਖੜ ਹਨਾ, ਮੈਂ ਦੇਖਿਆ
ਭਾਜੀ, ਬਹੁਤ ਜ਼ਿਆਦਾ। ਖੜ, ਮੈਂ ਬੁਲਾਨਾ ਤੈਨੂੰ ਮੈਂ ਹੁਣੀ ਭਾਈ ਮਿੰਟ 'ਚ ਉੱਦਾਂ ਕੋਈ ਆਵੇ ਨਾ ਲੜਾਈ ਵਿੱਚ ਐ ਇਕੱਠੇ ਹੋ ਜਾਂਦੇ ਵੀ ਅੱਗੇ ਵੀ ਨਿਕਲਦਾ ਹੁੰਦਾ ਕੋਈ।
ਸੜਕ ਤੇ ਨਾ ਜ਼ਿਆਦਾਤਰ ਹੁਣ ਲੋਕੀ ਫਾਸਟ ਨੇ, ਚਾਹੇ ਕੋਈ ਸਾਈਕਲ ਵਾਲਾ, ਚਾਹੇ ਬਾਈਕ ਵਾਲਾ, ਚਾਹੇ ਕੋਈ, ਅਗਲਾ ਕਹਿੰਦਾ ਮੈਂ ਪਹੁੰਚ ਜਾ ਅੱਗੇ। ਮੈਂ ਹੁਣ ਕੱਲ੍ਹ ਵੀ ਦੇਖਿਆ ਤੇ ਸਕੂਲ ਦੇ ਸਾਹਮਣੇ ਵੀ ਯਾਰ ਇੱਕ ਬਜ਼ੁਰਗ ਆਪਣੇ ਬੱਚੇ ਨੂੰ ਲੈਣ ਆਇਆ ਸੀਗਾ, ਕੁਦਰਤੀ ਕਾਰ ਸੀਗੀ ਥੋੜ੍ਹੀ ਤੇਜ਼, ਉਹ ਵਿੱਚ ਵੱਜੀ ਤੇ ਬਜ਼ੁਰਗ ਦਾ ਉੱਥੇ ਕਾਫੀ ਮਤਲਬ ਸੱਟ ਲੱਗੀ ਉਹਦੇ ਇੱਕ ਸੈਕਿੰਡ ਦੇ ਵਿੱਚ, ਕਿਉਂਕਿ ਕਿਸੇ ਕੋਲ ਸਬਰ ਨਹੀਂ ਹੈਗਾ।
ਸਬਰ ਹੀ ਹੈ ਨਹੀਂ।
ਵੀ ਉਹ ਥੋੜ੍ਹਾ ਸਲੋਅ ਚੱਲੇ ਜਾਂ ਮਾੜਾ ਜਿਹੀ ਵੀ ਕਿਸੇ ਲੱਗ ਜੇ, ਮੰਨ ਲਓ ਝਰੀਟ ਲੱਗ ਜੇ ਕਾਰ 'ਤੇ, ਕੀ ਉਹਦਾ ਮੰਨ ਲਓ ਦੋ ਹਜ਼ਾਰ ਦਾ, ਹਜ਼ਾਰ ਦਾ ਹੈ ਨਾ, ਜਿਹਨੇ ਦਸ ਲੱਖ ਦੀ ਗੱਡੀ ਲੈ ਲਈ ਆ ਯਾਰ, ਦੋ ਤਿੰਨ ਹਜ਼ਾਰ ਝਰੀਟ ਪਿੱਛੇ ਉਹ ਕਿਸੇ ਦਾ ਮਨ ਖਰਾਬ ਕਰੇ, ਉਹਦੇ ਮਨ 'ਚ ਕਿੰਨਾ ਟਾਈਮ ਰਹਿਣੀ। ਕਈ ਵਾਰ ਤਾਂ ਕੁੱਟ ਹੀ ਦਿੰਦੇ ਆ, ਮਾੜਾ ਬੰਦਾ ਹੋਵੇ ਨਾ ਗਾਹਾਂ। ਅੱਛਾ ਜੇ ਤਕੜੇ ਤੇ ਵੱਜੇ ਫਿਰ ਅਗਲਾ ਚਲੋ ਬਚਾਅ ਹੋ ਗਿਆ ਜੀ।
ਕੋਈ ਗੱਲ ਨਹੀਂ, ਆਹੀ ਤਾਂ ਗੱਲ ਆ ਭਾਜੀ, ਇਹ ਚੀਜ਼ ਤਾਂ ਨਾ ਬੰਦੇ ਦੇ ਅੰਦਰ ਬਣ ਗਈ ਆ।
ਹਾਂ,
ਕਹਿੰਦੇ ਸਭ ਤੋਂ ਪਹਿਲਾਂ ਅੱਜ ਕੱਲ੍ਹ ਭਾਈ ਕੱਪੜੇ ਤੋਂ ਜੱਜ ਕੀਤਾ ਜਾਂਦਾ। ਮੈਂ ਹੁਣ ਤਿਆਰ ਸ਼ਿਆਰ ਬੈਠਾ, ਕਿਸੇ ਨੇ ਕਹਿਣਾ ਯਾਰ ਮੁੰਡਾ ਸੋਹਣਾ ਹੀ ਬਹੁਤ ਆ, ਇਹ ਤਾਂ ਲੱਗਦਾ ਕੋਈ ਵਧੀਆ ਹੀ ਕੰਮ ਕਰਦਾ।
ਹਾਂ, ਹਾਂ,
ਕਈ ਵਾਰੀ ਬੰਦਾ ਕਹਿੰਦਾ ਯਾਰ ਇਹ ਤਾਂ ਉਹ ਆ ਝੋਲਾ ਚੱਕ, ਮੈਨੂੰ ਝੋਲਾ ਚੱਕ ਕਹਿੰਦੇ ਸੀ ਪਹਿਲਾਂ ਭਾਜੀ।
ਅੱਛਾ,
ਝੋਲਾ ਚੱਕ ਕੇ ਘੁੰਮਦਾ, ਤੇ ਹੁਣ ਮੈਨੂੰ ਭਾਜੀ ਪਿਆਰ ਕਿਹੜਾ ਮਿਲਦਾ ਨਾ।
ਹਾਂ,
ਇਹ ਕੀ ਹੁੰਦਾ ਕਿ ਆਪਾਂ ਜੱਜ ਨਹੀਂ ਕਰਨਾ ਚਾਹੀਦਾ ਕਿਸੇ ਨੂੰ ਭਾਜੀ, ਜੱਜ ਨਹੀਂ।
ਕਿਸੇ ਨੂੰ ਵੀ ਬਿਲਕੁਲ
ਉਹਦੇ ਪਹਿਲਾਂ ਪਤਾ ਕਰੋ ਕਿ ਬੰਦਾ ਹੈ ਕੀ ਅੰਦਰੋਂ। ਤੁਸੀਂ ਮੇਰੇ ਕੋਲ ਬੈਠੇ ਆ, ਤੁਹਾਨੂੰ ਮੇਰੇ ਬਾਰੇ ਪਤਾ ਲੱਗ ਰਿਹਾ, ਆਪਾਂ ਤੁਸੀਂ ਇੱਕ ਦੂਸਰੇ ਨੂੰ ਕਿੰਨਾ ਵਧੀਆ ਲੱਗ ਰਿਹਾ ਨਾ ਗੱਲਾਂ ਕਰਕੇ।
ਇੱਕ ਨਾ ਔਰਾ ਜ਼ਰੂਰ ਹੁੰਦਾ, ਜਦੋਂ ਅਸੀਂ ਜਿਵੇਂ ਕਿਸ ਮੈਂ ਬਹੁਤ ਜਿਹੜੇ ਇੰਟਰਵਿਊਜ਼ ਕੀਤੀਆਂ, ਸੌ ਦੇ ਨੇੜੇ ਤੇੜੇ ਕਰ ਲਈਆਂ ਨਾ, ਤੇ ਸਾਨੂੰ ਔਰਾ ਪਤਾ ਲੱਗ ਜਾਂਦਾ ਬੰਦੇ ਦਾ ਵੀ ਇਹ ਔਰਾ ਬੰਦਾ ਇਹ ਵਾਕਈ ਅਸਲ 'ਚ ਹੈ ਇੱਦਾਂ ਜਾਂ ਇਹ ਵੈਸੇ ਪ੍ਰਟੈਂਡ ਕਰ ਰਿਹਾ ਇੱਦਾਂ। ਉਹ ਉਹ ਔਰਾ ਮੈਚ ਕਰਨਾ ਬਹੁਤ ਜ਼ਰੂਰੀ ਹੁੰਦਾ। ਇਸ ਇਸ ਕਰਕੇ ਅਸੀਂ ਕਿਸੇ ਨੂੰ ਜਾਣ ਪਾਉਂਦੇ ਹਾਂ ਜਾਂ ਕਿਸੇ ਦੇ ਜਿਹੜੇ ਥਾਟਸ ਹੁੰਦੇ ਆ ਉਹਨਾਂ ਨੂੰ ਦੁਨੀਆ ਅੱਗੇ ਲੈ ਕੇ ਆਉਂਦੇ ਆ, ਤੇ ਉਹ ਜਦੋਂ ਟੱਚ ਕਰਦੀਆਂ ਗੱਲਾਂ ਫਿਰ ਬੰਦਾ ਕਹਿੰਦਾ ਵੀ ਨਹੀਂ ਯਾਰ ਇਹ ਮੇਰੀ ਕਹਾਣੀ ਸੁਣਾਤੀ ਯਾਰ ਕਿਸੇ ਨੇ, ਮੇਰੀ ਗੱਲ ਹੀ ਸੁਣਾਤੀ ਯਾਰ, ਇਹ ਬਾਈ ਇਹ ਸੱਚੀਆਂ ਗੱਲਾਂ ਕਹਿੰਦਾ ਯਾਰ ਇਹ।
ਇਹ ਅੱਜ ਨਾ ਵੀ ਅੱਜ ਦੇ ਟਾਈਮ ਤੁਸੀਂ ਮੈਨੂੰ ਬੁਲਾਇਆ ਤਾਂ ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ, ਕਿਉਂਕਿ ਸਾਰੇ ਕੀ ਹੁੰਦੇ ਆ ਫੇਮਸ ਨੂੰ ਫੇਮਸ ਬੁਲਾਉਂਦਾ, ਸਾਡੇ ਵਰਗੇ ਨੂੰ ਕੋਈ ਕੋਈ ਬੁਲਾਉਂਦਾ, ਸਾਡੇ ਵੱਲੋਂ ਗੱਲ ਕਿਹਨੇ ਕਰਨੀ ਹੈ, ਸਮਝ ਰਹੇ ਹੋ? ਪਰ ਜੋ ਅਸੀਂ ਗੱਲਾਂ ਦੱਸਤੀਆਂ ਉਹ ਫੇਮਸ ਬੰਦਾ ਨਹੀਂ ਦੱਸ ਸਕਦਾ।
ਹੂੰ, ਉਹਨੇ ਫੀਲ ਹੀ ਨਹੀਂ ਕੀਤੀਆਂ,
ਅਸੀਂ ਭਾਜੀ ਫੀਲ ਹੀ ਨਹੀਂ ਕੀਤੀਆਂ। ਮੈਂ ਕਈ ਵਾਰੀ ਨਾ ਮੈਨੂੰ ਇੱਕ ਵਾਰੀ ਕਮੈਂਟ ਬਹੁਤ ਆਇਆ, ਤੂੰ ਐਵੇਂ ਡਰਾਮੇ ਕਰਦਾ। ਮੈਂ ਉਹਨੂੰ ਇੱਕ ਹੀ ਮੈਸੇਜ ਮਾਰਿਆ, ਮੈਂ ਕਿਹਾ ਆ ਜਾ ਸਵੇਰੇ ਆ ਜਾ ਮੋਟਰਸਾਈਕਲ ਚੱਕ ਕੇ ਤੂੰ ਮੇਰੇ ਨਾਲ ਨਾਲ ਘੁੰਮਣਾ, ਤੂੰ ਕੁਛ ਨਹੀਂ ਕਰਨਾ, ਤੂੰ ਫੋਨ ਵੀ ਨਹੀਂ ਕਰਨਾ ਕਿਸੇ ਨੂੰ, ਬਸ ਤੂੰ ਮੇਰੇ ਨਾਲ ਨਾਲ ਘੁੰਮਣਾ, ਤੇਰਾ ਬੈਗ ਟੰਗਾ ਦੇਣਾ ਮੈਂ ਸੱਤਰ ਕਿਲੋ ਦਾ, ਤੂੰ ਬਸ ਮੇਰੇ ਨਾਲ ਨਾਲ ਘੁੰਮਣਾ, ਕਦੋਂ ਮੈਂ ਕਿੱਥੇ ਰੋਕੂੰਗਾ ਤੂੰ ਉੱਥੇ ਰੋਕਣਾ, ਫੇਰ ਕਿੱਕ ਮਾਰਨੀ, ਫੇਰ ਤੁਰਨਾ, ਫੇਰ ਰੁਕਣਾ, ਫੇਰ ਰੁਕਣਾ, ਫੇਰ ਰੁਕਣਾ, ਫੇਰ ਚੱਲਣਾ।
ਮੇਰੇ ਨਾਲ ਚੱਲ, ਹੂੰ,
ਫੇਰ ਉਹਦਾ ਰਿਪਲਾਈ ਨਹੀਂ ਆਇਆ, ਸਮਝ ਗਿਆ ਕਿ ਪਾਣੀ ਹੈ ਗੱਲ 'ਚ।
ਹਾਂ, ਅੱਛਾ ਕੁਨਾਲ, ਤੁਹਾਡੇ ਹੱਥਾਂ ਦੇ ਉੱਤੇ ਟੈਟੂ ਬਣੇ ਹੋਏ ਨੇ, ਇਹ ਕਿਹਦੇ ਕਿਹਦੇ ਹੈਗੇ ਆ ਇੱਧਰ?
ਇਹ ਦੋ ਦੋ ਬਾਹਾਂ ਮੇਰੀਆਂ, ਮਾਂ ਪਿਓ।
ਅੱਛਾ,
ਆਹ ਦੇਖ ਸਕਦੇ ਤੁਸੀਂ, ਆ ਮੇਰੇ ਮਦਰ ਦੇ ਬਰਥਡੇ ਤੇ ਬਣਵਾਇਆ ਮੈਂ।
ਅੱਛਾ,
ਆ ਮੇਰੇ ਫਾਦਰ ਸਾਹਿਬ, ਇਹ ਇਹਨਾਂ ਦੇ ਜਾਣ ਤੋਂ ਪਹਿਲਾਂ ਬਣਾਉਣਾ ਸੀਗਾ ਮੈਂ, ਉਹਨਾਂ ਨੇ ਮੈਨੂੰ ਲੜ ਪਏ ਮੇਰੇ ਨਾਲ। ਅੱਜ ਦੀ ਬਹੁਤ ਵਧੀਆ ਇੱਕ ਸਟੋਰੀ ਹੈ।
ਅੱਛਾ,
ਕਿਸੇ ਦਿਨ ਉਹਨਾਂ ਦੇ ਬਣਵਾਉਣਾ ਸੀ ਇੱਕ ਦਿਨ ਪਹਿਲਾਂ, ਮੇਰੇ ਨਾਲ ਬਹੁਤ ਲੜੇ, ਕਹਿੰਦੇ ਇੱਕ ਦਿਨ ਰੁਕ ਜਾ, ਅਗਲੇ ਦਿਨ ਬਣਾ ਲਈ। ਕਿੱਦਾਂ ਉਹਨਾਂ ਨੂੰ ਪਤਾ ਨਹੀਂ, ਪਤਾ ਹੀ ਸੀਗਾ ਕਿ ਆਪਣੇ ਪੁੱਤ ਦਾ ਇੰਨਾ ਦੁੱਖ ਨਹੀਂ ਸਕਦਾ।
ਅੱਛਾ
ਭਾਈ ਕਹਿਣਾ ਸੌਖਾ, ਬਹੁਤ ਦਰਦ ਲੱਗਦੀ ਹੈ ਭਾਈ। ਇੰਨੀ ਲੜਾਈ ਹੋਈ ਸਾਡੇ ਘਰ ਦੇ ਵਿੱਚ, ਮੈਂ ਲੜ ਕੇ ਆਪਣੇ ਦਾਦਕੇ ਚੱਲ ਗਿਆ, ਨੂਰ ਮਹਿਲ ਰਹਿੰਦੇ, ਲੜ ਕੇ ਚੱਲ ਗਿਆ ਮੈਂ। ਮੈਂ ਕਿਹਾ ਅੱਜ ਹੀ ਬਣਵਾਉਣਾ। ਅਗਲੇ ਦਿਨ ਮੈਂ ਵਾਪਸ ਵੀ ਆਇਆ, ਉਸ ਰਾਤ ਹੀ ਪਾਪਾ ਨੂੰ ਹਾਰਟ ਅਟੈਕ ਆ ਗਿਆ।
ਅੱਛਾ, ਉਸ ਦਿਨ ਦੀ ਗੱਲ ਹੈ।
ਉਹ ਮੈਂ ਚਲੋ ਇਹ ਵੀ ਰੱਬ ਵੱਲੋਂ ਕਿੱਦਾਂ ਦਾ ਸਬੱਬ ਬਣਿਆ, ਮੰਮਾ ਵੀ ਕੰਮ ਤੇ, ਮੈਂ ਵੀ ਕੰਮ ਤੇ। ਤੇ ਮੰਮਾ ਸ਼ਾਮੀ ਆਏ ਸਾਢੇ ਛੇ ਵਜੇ, ਆ ਕੇ ਦੇਖਿਆ ਫਾਦਰ ਸਾਹਿਬ ਹੈ ਹੀ ਨਹੀਂ।
ਤੇ ਪਤਾ ਨਹੀਂ ਕਦੋਂ ਦੇ ਪੂਰੇ।
ਉਦੋਂ ਕਿੰਨੀ ਉਮਰ ਸੀ ਤੁਹਾਡੀ?
ਉਦੋਂ ਮੈਂ ਮਸੀਂ ਵੀਹ ਕੁ ਸਾਲ ਦਾ ਹੋਣਾ।
ਬਹੁਤ ਦੁਖਦਾਈ ਦਾ ਹੈ ਨਾ, ਮਤਲਬ ਵੀਹ ਸਾਲ ਦੇ ਮੁੰਡੇ ਦਾ ਕਿਸੇ ਦਾ।
ਭਾਜੀ ਕਿ ਭਾਵੇਂ ਸੌ ਸਾਲ ਹੋ ਜਾਣ, ਕਿੰਨੀ ਦੇਰ ਮੈਂ ਜੀਂਦਾ, ਮੈਨੂੰ ਆਹ ਨਹੀਂ ਦਿਲੋਂ ਭੁੱਲ ਸਕਦੇ ਇਨਸਾਨ।
ਹੂੰ
ਫਾਦਰ ਸਾਹਿਬ ਮੇਰਾ ਇੰਨਾ ਕੁ ਪਿਆਰ ਸੀ ਨਾ ਭਾਜੀ, ਅਸੀਂ ਇੰਨਾ ਖੇਡਦੇ, ਮੈਂ ਨਿਆਣਿਆਂ ਵਾਂਗੂ ਉਹਨਾਂ ਨਾਲ ਖੇਡਿਆ, ਮੈਂ ਲੱਤ ਫੜ ਕੇ ਸੌਂਦਾ ਸੀ ਫਾਦਰ ਸਾਹਿਬ ਦੀ ਆਪਣੇ।
ਅੱਛਾ।
ਹਾਂ, ਇੰਨਾ ਪਿਆਰ ਸੀਗਾ ਮੇਰਾ। ਕਿਹੜੇ ਮੇਰੇ ਯਾਰ ਦੋਸਤ ਵੀ ਜਾਂਦੇ, ਹੱਸਮੁੱਖ ਸੀਗੇ, ਹਰ ਗੱਲ ਦੇ ਵਿੱਚ ਮਜ਼ਾਕ ਜਿਹਾ ਕਰੀ ਜਾਣਾ, ਗਾਲਾਂ ਜੀ ਕੱਢੀ ਜਾਣੀਆਂ ਮਾੜੀਆਂ ਜਿਹੀਆਂ।
ਹਾਂ, ਜਿਹੜੀ ਪਿਓ ਪੁੱਤ ਦੀ ਯਾਰੀ ਹੁੰਦੀ ਆ ਨਾ, ਉਹ ਸਭ ਤੋਂ best ਆ, ਕਿਉਂਕਿ ਉਹਦੇ ਵਿੱਚ ਕੀ ਹੁੰਦਾ, ਤੁਹਾਡਾ ਪਿਓ ਹੀ ਤੁਹਾਡੀ ਤਰੱਕੀ ਦੇਖ ਕੇ ਸਭ ਤੋਂ ਜ਼ਿਆਦਾ ਖੁਸ਼ ਹੁੰਦਾ।
ਉਹ ਮੈਂ ਕਹਿੰਦਾ ਭਾਜੀ ਉਦਾਂ ਦੀ ਯਾਰੀ ਨਹੀਂ ਮਿਲੀ।
ਉਹ ਕਹਿੰਦਾ ਮੇਰੇ ਤੋਂ ਵੀ ਅੱਗੇ ਵਧੇ।
ਇਹ ਕਿੰਨੀਆਂ ਚੀਜ਼ਾਂ ਮੈਂ ਬੋਲਦਾ ਪਿਆ ਨਾ। ਹਾਂਜੀ।
ਇੱਕੋ ਹੀ ਤੁਹਾਡਾ ਯਾਰ ਇੱਕ ਵੱ- ਵੱਡਾ ਹੁੰਦਾ, ਉਹ ਇਹ ਕਹਿੰਦਾ ਕਿ ਇਹ ਮੇਰੇ ਤੋਂ ਵੀ ਅੱਗੇ ਜਾਵੇ। ਬਾਕੀ ਸ਼ਾਇਦ ਕਿਤੇ ਨਾ ਕਿਤੇ ਸਾਡੇ ਮਨ 'ਚ ਹੋ ਜਾਂਦਾ ਯਾਰ ਵੀ ਬੰਦਾ ਕਹਿੰਦਾ ਯਾਰ ਮੇਰੇ ਤੋਂ ਅੱਗੇ ਲੰਘ ਗਿਆ, ਪਰ ਉਹ ਪਿਓ ਕਹਿੰਦਾ ਵੀ ਯਾਰ ਮੇਰਾ ਪੁੱਤ ਮੇਰੇ ਤੋਂ ਅੱਗੇ ਲੰਘੇ ਹਮੇਸ਼ਾ।
ਹੂੰ
ਤੇ ਉਹਦੀ ਯਾਰੀ ਜਿਹੜੀ ਹੁੰਦੀ ਆ, ਉਹ ਆਪਸ ਵਿੱਚ ਗੱਲਾਂ ਵੀ ਕਰਦੇ ਆ ਨਾ, ਤੇ ਆਪਸ ਵਿੱਚ ਸ਼ੇਅਰਿੰਗ ਵੀ ਹੁੰਦੀ ਆ। ਕਈ ਤਾਂ ਹੁਣ ਦੇਖੋ, ਇਹ ਸੱਚ ਤੁਸੀਂ ਮੰਨੋਗੇ ਇਸ ਗੱਲ ਨੂੰ, ਬਹੁਤੇ ਮੁੰਡੇ ਅੱਜ ਕੱਲ੍ਹ ਨਾ ਆਪਣੇ ਪਿਓ ਨੂੰ ਬੁਲਾਉਂਦੇ ਤੱਕ ਨਹੀਂ, ਉਦੋਂ ਹੀ ਬੁਲਾਉਂਦੇ ਜਦੋਂ ਪੈਸੇ ਚਾਹੀਦੇ ਆ।
ਹਾਂ, ਸਹੀ ਗੱਲ ਆ ਭਾਜੀ।
ਹਨਾ, ਉਹਨਾਂ ਨੇ ਉਹਨੂੰ ਏਟੀਐਮ ਮਸ਼ੀਨ ਸਮਝਿਆ ਹੋਇਆ ਵੀ ਉਦੋਂ ਹੀ ਬੁਲਾਉਣਾ ਆਪਾਂ ਵੀ ਜਦੋਂ ਇਹਨੂੰ ਪੈਸੇ ਦੀ ਲੋੜ ਆ।
ਹਾਂ। ਤੇ ਹੁਣ ਪੁੱਛੋ ਮਸ਼ੀਨ 'ਚ ਪੈਸੇ ਆਉਂਦੇ ਕਿੱਥੋਂ ਪਏ ਆ, ਉਹ ਕਿੱਦਾਂ ਕਮਾ ਰਿਹਾ। ਭਾਜੀ ਆਹ ਚੀਜ਼ਾਂ ਮੈਂ ਜੋ ਬੋਲ ਗਿਆ, ਜੋ ਬੋਲੀਆਂ, ਇਹ ਕਿੱਥੋਂ ਸਿੱਖੀਆਂ? ਮੈਂ ਆਪਣੇ ਫਾਦਰ ਸਾਹਿਬ ਕੋਲ ਬਹੁਤ ਬੈਠਾ ਭਾਜੀ ਮੈਂ ਬਹੁਤ ਜ਼ਿਆਦਾ। ਸ਼ਾਮੀ ਚਾਹ ਪੀਣੀ, ਸਵੇਰੇ ਉੱਠਣਾ, ਸਵੇਰੇ ਪੰਜ ਵਜੇ ਗੱਲਾਂ ਸਿਖਾਣੀਆਂ। ਚਲੋ ਖਾਂਦੇ ਪੀਂਦੇ ਚਲੋ ਉਹਨਾਂ ਦੇ ਸੀਗੇ ਉਹ ਆਪਣੀਆਂ, ਉਹ ਕਿਹੜੀਆਂ ਗੱਲਾਂ ਮੈਨੂੰ ਸਮਝਾ ਗਏ ਨਾ ਭਾਜੀ, ਮੈਂ ਕਹਿੰਦਾ ਮੈਨੂੰ ਸਮਝੋ, ਮੈਂ ਕਹਿੰਦਾ ਬੈਠੋ, ਜੇ ਤੁਸੀਂ ਬੈਠੋਗੇ ਤੁਹਾਡੇ ਪਿਓ ਨੇ ਤੁਹਾਨੂੰ ਇੱਦਾਂ ਦੀਆਂ ਗੱਲਾਂ ਸਮਝਾ ਦੇਣੀਆਂ ਨਾ।
ਉਹ ਤੁਸੀਂ ਜ਼ਿੰਦਗੀ ਭਰ ਨਹੀਂ
ਉਹ ਹੰਡੇ ਹੋਏ ਆ ਯਾਰ, ਜੋ ਕਰੋੜਾਪਤੀ ਬਣੇ ਉਹ ਹੰਡ ਕੇ ਬਣੇ ਆ।
Yes.
ਇਹ ਤਾਂ ਹੈ ਨਹੀਂ ਚਲੋ ਕਿੰਨਾ ਕੋ ਹੈ, ਇਹ ਸੌਆਂ ਚੋਂ ਇੱਕ ਅੱਧਾ ਹੀ ਹੁੰਦਾ ਕਿਹੜਾ ਚਾਂਦੀ ਦਾ ਚਮਚਾ ਲੈ ਕੇ ਪਿੱਛੋਂ ਹੀ ਜੰਮੇ ਆਦੇ ਆ। ਕਈਆਂ ਨੇ ਕਈਆਂ ਨੇ ਬਣਾਇਆ ਵਾ।
ਬਹੁਤ ਘੱਟ ਹੁੰਦੇ ਆ, ਉਹ ਤਾਂ ਦੋ ਚਾਰ ਹੁੰਦੇ
ਤੁਸੀਂ ਉਹਨੂੰ ਉਜਾੜਦੇ ਹੋ, ਤੁਸੀਂ ਆਉਣ ਵਾਲੇ ਟਾਈਮ 'ਚ ਤੁਹਾਡਾ ਨਿਆਣਾ ਰੋਊਗਾ।
ਹਾਂ।
ਤੁਸੀਂ ਉਹਨੂੰ ਸਾਂਭ ਲਓ, ਉਹਨੂੰ ਡਬਲ ਕਰਨ ਦੀ ਜੇ ਤੁਹਾਡੇ ਕੋਲ ਹੈਗਾ, ਮੈਂ ਕਹਿੰਦਾ ਤੁਸੀਂ ਡਬਲ ਕਰੋ। ਜੋ ਪਰਮਾਤਮਾ ਨੇ ਤੁਹਾਡੇ ਤੇ ਦਾਨ ਬਖਸ਼ਿਆ, ਤੁਹਾਨੂੰ ਦਿੱਤਾ, ਉਹਨੂੰ ਉਜਾੜੋ ਨਾ, ਉਹਨੂੰ ਡਬਲ ਕਰਨ ਦੇ ਤੁਸੀਂ ਤਰੀਕੇ ਸਿੱਖੋ ਆਪਣੇ ਪਿਓ ਤੋਂ। ਜੇ ਉਹਨੇ ਕਮਾਏ ਆ, ਉਹਨੂੰ ਪਿਓ ਤੋਂ ਸਿੱਖੋ ਕਿ ਜੇ ਆਪਾਂ ਕੋਲ ਲੱਖ ਰੁਪਈਆ, ਆਪਾਂ ਦੋਨੋਂ ਜਣੇ ਮਿਲ ਕੇ ਦੋ ਲੱਖ ਕਿੱਦਾਂ ਕਰੀਏ ਮਹੀਨੇ 'ਚ।
ਹਾਂ।
ਤੁਸੀਂ ਦੋਨੋਂ ਜਾਣੇ ਬਾਹਾਂ ਭਾਜੀ ਮੇਰੀਆਂ, ਮੈਂ ਇਹਨਾਂ ਨੂੰ ਮੈਂ ਜਾਂ ਮੇਰਾ ਮਨ ਆ ਮੇਰੀ ਮੰਮਾ ਦੇਖੋ ਆ, ਮੇਰੇ ਬਰਥਡੇ ਤੇ ਬਣਵਾਇਆ ਉਹਨਾਂ ਨੂੰ।
ਮੈਂ ਦੇਖ ਰਿਹਾ ਸੀ ਸ਼ੁਰੂ ਤੋਂ ਹੀ, ਮੈਂ ਕਿਹਾ ਚੱਲ ਪੁੱਛੂੰ ਬਾਅਦ ਚ ਪੁੱਛਾਂਗੇ। ਅੱਛਾ।
ਦੇਖ ਕੇ ਭਾਈ ਉਹਨਾਂ ਦੇ ਹੋਸ਼ ਹੀ ਉੱਡ ਗਏ।
ਅੱਛਾ।
ਉਹਨਾਂ ਨੇ ਬਰਥਡੇ ਸੀਗਾ।
ਅੱਜ ਕੱਲ੍ਹ ਨਾ ਮੁੰਡੇ ਜ਼ਿਆਦਾਤਰ ਕੁੜੀਆਂ ਦੀ ਬਣਾ ਲੈਂਦੇ, ਉਹਨਾਂ ਦਾ ਨਾਂ ਲਿਖ ਲੈਂਦੇ ਆ।
ਬਾਅਦ ਚ ਮਟਾਉਂਦੇ ਵੀ ਆ ਫਿਰ।
ਹਾਂ, ਫਿਰ ਨਾੜਾਂ ਵੱਢਦੇ ਆ।
ਇਹ ਭਾਈ ਤੁਹਾਨੂੰ ਦੱਸਦਾ ਮੈਂ, ਤੁਹਾਨੂੰ ਕਹਿਣਾ ਫੇਕ ਲਾਈਫ, ਇਹ ਫੇਕ ਲਾਈਫ 'ਚ ਸਾਰੇ ਜਣੇ ਫਸ ਜਾਂਦੇ ਆ ਤੇ ਕਦੋਂ ਅਗਲੀ ਨੂੰ ਪਤਾ ਲੱਗਣ ਲੱਗਦਾ ਯਾਰ ਮੈਂ ਨਾ ਕਿ ਵਿਆਹ ਕਰਾ ਲਿਆ ਨਾ, ਤੇ ਮੈਂ ਭੁੱਖੀ ਮਾਰ ਸਕਦੀ ਹਾਂ। ਅਗਲੀ ਮਿੰਟ ਲਾਂਦੀ, ਮੰਮੀ ਲੱਭੋ ਫਿਰ। ਇੱਧਰੋਂ ਵੀ ਗੱਲਾਂ ਚੱਲੀ ਜਾਂਦੀਆਂ, ਇੱਧਰੋਂ ਆਂਦਾ ਰਿਸ਼ਤਾ, ਫਿਰ ਮੁੰਡਾ ਕੀ ਕਰਦਾ, ਮਾਰਦਾ ਪਲੇਟ ਦਵਾ ਦਵ ਤੇ ਮੈਂ ਮਰ ਗਈ ਨੀ, ਤੇ ਗਾਣਾ ਲੱਗਦਾ ਸੈਡ ਸਟੋਰੀ। ਇਹ ਕਿਉਂ ਲੱਗਦੀ ਆ, ਆਪਾਂ ਲਾਨੇ ਆ, ਛੱਡੋ ਪਰੇ ਯਾਰ, ਘਰਦਿਆਂ ਨੇ ਵੀ ਵਿਆਹ ਕਰਾਈ ਦੇਣਾ ਵਾ, ਵਿਆਹ ਕਰਾਉਣ ਜੋਗੇ ਬਣ ਤਾਂ ਜਾਓ।